ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਅੱਜ ਫੇਰ ਤੋਂ ਮੈਂ ਬਹੁਤ ਹੀ ਦਿਨਾਂ ਬਾਅਦ ਤੁਹਾਡੇ ਵਾਸਤੇ ਇੱਕ ਛੋਟਾ ਜਿਹਾ ਵਲੌਗ ਲੈ ਕੇ ਆਈ ਹਾਂ ਤੇ ਸਾਰੇ ਜਣੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਜਿਹੜੇ ਨਿਊ ਆਏ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਸੋ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਇਓ। ਤੇ ਅੱਜ ਮੇਰੇ ਦਿਨ ਦੀ ਸ਼ੁਰੂਆਤ ਹੋਈ ਆ ਮਤਲਬ ਸੱਤ ਵਜੇ, ਕਿਉਂਕਿ ਅਸੀਂ ਲੇਟ ਹੀ ਮਤਲਬ ਹਲੇ ਲੇਟ ਹੀ ਉੱਠੀਦਾ ਵਾ। ਤੇ ਅੱਜ ਸਿਕੰਦਰ ਉਹਨਾਂ ਦੇ ਪਾਪਾ ਵੀ ਘਰੇ ਸੀ, ਮਤਲਬ ਉਹ ਵੀ ਰਾਤ ਹੀ ਆਏ ਹੋਏ ਸੀ। ਤੇ ਇਹ ਵੀਡੀਓ ਹੈਗੀ ਆ ਜੀ ਬੁੱਧਵਾਰ ਸਤਾਰਾਂ ਤਰੀਕ ਦੀ। ਤੇ ਸੋ ਸਾਰੇ ਜਣੇ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਬਹੁਤ ਜ਼ਿਆਦਾ ਮਤਲਬ ਗਰਮੀ ਆ ਰਹੀ ਆ ਤੇ ਵਿਹੜੇ ਦਾ ਵੀ ਬਹੁਤ ਮੰਦਾ ਹਾਲ ਹੋਇਆ ਵਾ। ਸੋ ਹੁਣ ਆਪਾਂ ਇੱਕ ਵਾਰੀ ਸਾਰਾ ਕੁਝ ਸੈੱਟ ਕਰਾਂਗੇ। ਸੋ ਮਤਲਬ ਪਾਣੀ ਤਰੌਂਕ ਕੇ ਝਾੜੂ ਲਗਾ ਲਈਦਾ, ਇੱਕ ਦਿਨ ਲਾ ਲਈਦਾ, ਇੱਕ ਦਿਨ ਰਹਿਣ ਦੇਈਦਾ, ਫਿਰ ਰੋਜ਼ ਦਿਹਾੜੀ ਬਹੁਤ ਜ਼ਿਆਦਾ ਘੱਟਾ ਉੱਡਦਾ ਨਾ, ਬਹੁਤ ਮੰਦਾ ਹਾਲ ਹੁੰਦਾ ਵਾ। ਤੇ ਸੋ ਬੱਚਿਆਂ ਦਾ ਕਰਕੇ ਲਗਾਉਣਾ ਹੀ ਪੈਂਦਾ, ਕਿਉਂਕਿ ਬੱਚੇ ਖੇਡਦੇ ਰਹਿੰਦੇ, ਫਿਰ ਘੱਟ ਲਿਬੜਦੇ ਆ। ਮਤਲਬ ਜਿਹੜੀ ਜ਼ਿਆਦਾ ਰੇਤਾ ਮਿੱਟੀ ਹੁੰਦੀ ਆ, ਉਹ ਉਗਲੀ ਹੁੰਦੀ ਹੈ ਨਾ, ਤੇ ਉਹ ਸਾਫ਼ ਸਫਾਈ ਕਰ ਲਈਦੀ ਆ। ਤੇ ਸੋ ਇੱਥੇ ਬਸ ਮੇਰਾ ਝਾੜੂ ਲੱਗਣ ਦਿਆ ਸੀ ਤੇ ਸਿਕੰਦਰ ਬਸ ਮੇਰੇ ਪਿੱਛੇ ਪਿੱਛੇ ਮੈਨੂੰ ਬਹੁਤ ਜ਼ਿਆਦਾ ਤੰਗ ਕਰੀ ਜਾਣ ਦਿਆ ਸੀ। ਸਿਕੰਦਰ ਨੂੰ ਨਾ ਅਸਲ ਦੇ ਵਿੱਚ ਲੱਗੀ ਸੀ ਭੁੱਖ ਤੇ ਵੈਸੇ ਉਹਨੇ ਮੈਨੂੰ ਕਿਹਾ ਤਾਂ ਨਹੀਂ, ਬਟ ਫਿਰ ਵੀ ਮੈਨੂੰ ਚੱਕਣ ਨੂੰ ਕਹਿਣ ਦਿਆ ਸੀ ਤੇ ਮੈਨੂੰ ਇਹ ਸੀ ਕਿ ਮੈਨੂੰ ਵੈਸੇ ਹੀ ਤੰਗ ਕਰਨ ਦਿਆ। ਬਟ ਜਦੋਂ ਮੈਂ ਝਾੜੂ ਲਗਾ ਕੇ ਅੰਦਰ ਗਈ ਤੇ ਮੇਰੇ ਗਾੜੀ ਉਹਨੇ ਕੱਪ ਕਰਤਾ ਦੁੱਧ ਵਾਲਾ। ਫਿਰ ਮੈਂ ਉਹਨੂੰ ਕਿਹਾ, ਮਾਂ ਤੂੰ ਪਹਿਲਾਂ ਦੱਸ ਦਿੰਦਾ ਕਿ ਤੈਨੂੰ ਭੁੱਖ ਲੱਗੀ, ਮੈਂ ਤੈਨੂੰ ਦੁੱਧ ਦੇ ਦਿੰਦੀ। ਵੈਸੇ ਮੈਂ ਸਵੇਰੇ ਨੂੰ ਜਦੋਂ ਅਸੀਂ ਉੱਠੇ, ਚਾਹ ਪਾਣੀ ਪੀਤਾ, ਇਹਨੂੰ ਵੀ ਦਿੱਤਾ ਸੀ ਚਾਹ ਤੇ ਦੁੱਧ ਮਿਕਸ ਕਰਕੇ। ਉਹ ਤਾਂ ਇਹਨੇ ਇੱਕ ਕੱਪ ਪੀ ਲਿਆ ਤੇ ਫਿਰ ਮਤਲਬ ਇਹਨੇ ਵਾਸ਼ਰੂਮ ਵਗੈਰਾ ਕੀਤਾ ਤੇ ਫਿਰ ਇਹਨੂੰ ਭੁੱਖ ਲੱਗ ਗਈ, ਖੇਡਦੇ ਖੇਡਦੇ ਨੂੰ ਫਿਰ ਮੰਗਣ ਦਿਆ। ਵੈਸੇ ਸਵੇਰੇ ਸ਼ਾਮ ਹੀ ਹੁਣ ਦੁੱਧ ਚਾਹ ਪੀਂਦੇ ਆ, ਦੁਪਹਿਰੇ ਸਾਰੀ ਦਿਹਾੜੀ ਖੇਡਦੇ ਰਹਿੰਦੇ ਆ, ਰੋਟੀ ਵੀ ਖਾ ਲੈਂਦੇ ਆ। ਅੱਗੇ ਨਾਲੋਂ ਬਹੁਤ ਮਤਲਬ ਵਧੀਆ ਹੋਇਆ ਵਾ ਸਿਕੰਦਰ, ਸੁਧਰਿਆ ਵਾ, ਸ਼ਰਾਰਤਾਂ ਘੱਟ ਕਰਦਾ ਵਾ ਤੇ ਆਪਣਾ ਵਾਸ਼ਰੂਮ ਵਗੈਰਾ ਵੀ ਨਿੱਕਰ ਲਾ ਕੇ ਕਰ ਹੀ ਲੈਂਦਾ ਵਾ। ਇੱਥੇ ਬਸ ਮੇਰਾ ਆਲਰੇਡੀ ਸਾਰਾ ਝਾੜੂ ਲੱਗ ਚੁੱਕਾ ਸੀ ਤੇ ਬਿਸਤਰੇ ਹਾਲੇ ਮੇਰੇ ਪਏ ਸੀ ਚੱਕਣ ਵਾਲੇ। ਤੇ ਮੈਂ ਬਣਾਈ ਸੀ ਕੱਲ੍ਹ ਰਾਤ ਮਸਰਾਂ ਛੋਲਿਆਂ ਦੀ ਦਾਲ, ਸੋ ਰਾਤੀ ਖਾਧੀ ਤੇ ਹੁਣ ਖਾਣ ਨੂੰ ਨਾ ਅਸਲ ਦੇ ਵਿੱਚ ਰੋਟੀਆਂ ਨਾਲ ਦਿਲ ਨਹੀਂ ਸੀ ਕਰਨ ਦਿਆ। ਮਤਲਬ ਨਾ ਹੋਰ ਜਿਹੀ ਤਰ੍ਹਾਂ ਦੀ ਬਣੀ ਸੀ, ਵਧੀਆ ਨਹੀਂ ਬਣੀ ਤੇ ਰੋਟੀਆਂ ਖਾਣ ਨੂੰ ਦਿਲ ਨਹੀਂ ਸੀ ਕਰਨ ਦਿਆ ਦਾਲ ਨਾਲ। ਰਾਤੀ ਵੀ ਇੱਕ ਇੱਕ ਦੋ ਦੋ ਖਾਧੀਆਂ ਗਈਆਂ ਤੇ ਫਿਰ ਮੈਂ ਸੋਚਿਆ ਕਿ ਆਟੇ ਦੇ ਵਿੱਚ ਗੁੰਨ ਕੇ ਤੇ ਆਪਾਂ ਮਤਲਬ ਪਰੌਂਠੀਆਂ ਰੋਟੀਆਂ ਬਣਾ ਲੈਂਦੇ ਹਾਂ। ਪਹਿਲਾਂ ਮੈਂ ਪਾਈ ਕਸੂਰੀ ਮੇਥੀ ਤੇ ਲੂਣ ਤੇ ਲਾਲ ਮਿਰਚਾਂ ਪਾਈਆਂ ਥੋੜ੍ਹੀਆਂ ਜਿਹੀਆਂ, ਮਤਲਬ ਲੂਣ ਮਿਰਚ ਇੰਨਾ ਜ਼ਿਆਦਾ ਕਰਾਰਾ ਨਹੀਂ, ਦਾਲ ਜਿੰਨੀ ਹੈਗੀ ਸੀ ਉਨੀ ਪਾ ਲਈ। ਬਾਕੀ ਜਿਹੜਾ ਆਟਾ ਸੀ ਉਹ ਮੈਂ ਪਾਣੀ ਨਾਲ ਗੁੰਨ ਲਿਆ ਤੇ ਬਹੁਤ ਜ਼ਿਆਦੀਆਂ ਮਤਲਬ ਟੇਸਟੀ ਰੋਟੀਆਂ ਬਣੀਆਂ। ਪਰ ਮਤਲਬ ਘਿਓ ਨਾਲ ਚੋਪੜ ਚੋਪੜ ਕੇ ਦੋਨਾਂ ਪਾਸਿਆਂ ਤੋਂ ਬਹੁਤ ਜ਼ਿਆਦੀਆਂ ਵਧੀਆ ਬਣੀਆਂ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਨਜ਼ਾਰਾ ਆਇਆ।
ਕਿਉਂਕਿ ਦਾਲ ਖਾਣ ਨੂੰ ਨਾ ਮਤਲਬ ਦਿਲ ਜਿਹਾ ਨਹੀਂ ਕੀਤਾ। ਰਾਤ ਵੀ ਮਸਾਂ ਹੀ ਇੱਕ ਜਾਂ ਦੋ ਰੋਟੀਆਂ ਖਾਧੀਆਂ ਗਈਆਂ, ਉਸ ਤੋਂ ਵੱਧ ਰੋਟੀ ਖਾਧੀ ਨਹੀਂ ਗਈ। ਦਾਲ ਨਾ ਹੋਰ ਜਿਹੀ ਤਰ੍ਹਾਂ ਦੀ ਫਿਕਲੀ ਫਿਕਲੀ ਜਿਹੀ ਬਣੀ ਸੀ ਅਤੇ ਫਿਰ ਮਤਲਬ ਜਦੋਂ ਬਣ ਜਾਂਦੀ ਉਸ ਤੋਂ ਬਾਅਦ ਲੂਣ ਮਿਰਚ ਪਾਉਣ ਨੂੰ ਵੀ ਨਹੀਂ ਦਿਲ ਕਰਦਾ। ਅਤੇ ਇਸ ਕਰਕੇ ਮੈਂ ਸੋਚਿਆ ਆਟੇ ਦੇ ਵਿੱਚ ਗੁੰਨ ਕੇ ਦਾਲ ਅਤੇ ਫਿਰ ਇਹਦੀਆਂ ਪਰੌਂਠੀਆਂ ਬਣਾ ਲੈਂਦੇ, ਰੋਟੀਆਂ। ਅਤੇ ਸਿਕੰਦਰ ਹੋਣਾਂ ਦੇ ਪਾਪਾ ਗਏ ਸੀ ਨਹਾਉਣ, ਸਿਕੰਦਰ ਹੋਣਾਂ ਦੀਆਂ ਸ਼ਰਾਰਤਾਂ ਚੱਲਣ ਦੀਆਂ ਸੀ। ਅਤੇ ਆਟਾ ਗੁੰਨ ਕੇ ਮੈਂ ਪੰਦਰਾਂ ਵੀਹ ਮਿੰਟ ਵਾਸਤੇ ਰੈਸਟ 'ਤੇ ਰੱਖ ਦੂੰਗੀ। ਓਨਾ ਚਿਰ ਮੈਂ ਆਪਣਾ ਜਿਹੜਾ ਬਿਸਤਰੇ ਆ ਉਹ ਚੱਕ ਲੂੰਗੀ ਅਤੇ ਬਰਤਨ ਸਾਫ਼ ਕਰ ਲੂੰਗੀ। ਅਤੇ ਪਲੀਜ਼ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਅਤੇ ਆਪਣਾ ਚੈਨਲ ਜਲਦੀ ਹੀ ਮੋਨੀਟਾਈਜ਼ ਹੋਣ ਵਾਲਾ ਵਾ, ਸੋ ਸਾਰੇ ਜਾਣੇ ਪਹਿਲਾਂ ਵਾਂਗੂ ਸਾਥ ਅਤੇ ਸਪੋਰਟ ਦਿਓ। ਥੋੜ੍ਹੀ ਜਿਹੀ ਨਾ ਪ੍ਰੋਬਲਮ ਆ ਗਈ ਸੀ ਘਰ ਦੇ ਵਿੱਚ, ਮਤਲਬ ਤਾਂ ਕਰਕੇ ਮੇਰੀਆਂ ਵੀਡੀਓਸ ਨਹੀਂ ਸੀ ਆ ਰਹੀਆਂ। ਅਤੇ ਸੋ ਤੁਸੀਂ ਪਹਿਲਾਂ ਵਾਂਗੂ ਹੀ ਸਾਰੇ ਜਣੇ ਸਪੋਰਟ ਦਿਓ, ਸਾਥ ਦਿਓ ਅਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਜਦੋਂ ਕੋਈ ਪ੍ਰੋਬਲਮ ਹੁੰਦੀ ਹੈ ਫਿਰ ਵੀਡੀਓਸ ਪਾਉਣ ਨੂੰ ਦਿਲ ਨਹੀਂ ਕਰਦਾ, ਸੋ ਸਮਝਿਆ ਕਰੋ। ਅਤੇ ਬਸ ਆਪਣੇ ਹੁਣ ਡੇਲੀ ਵਲੋਗ ਆਇਆ ਕਰਨਗੇ। ਮੈਂ ਕੋਸ਼ਿਸ਼ ਕਰਿਆ ਕਰੂੰਗੀ ਕਿ ਆਪਾਂ ਮਿੰਨੀ ਵਲੋਗ ਵੀ ਬਣਾ ਕੇ ਪਾਇਆ ਕਰਾਂਗੇ। ਅਤੇ ਬਸ ਇੱਥੇ ਜਿਹੜੇ ਮੈਂ ਕੱਲ੍ਹ ਦੇ ਕੱਪੜੇ ਧੋਤੇ ਹੋਏ ਸੀ ਉਹ ਜੋੜ ਕੇ ਰੱਖਣ ਡਈ ਸੀ ਅਤੇ ਹੁਣ ਬਿਸਤਰੇ ਚੱਕੂੰਗੀ। ਅੱਜ ਨਾ ਮਤਲਬ ਅਤੇ ਹਾਲੇ ਟਾਈਮ ਤਾਂ ਥੋੜ੍ਹਾ ਜਿਹਾ ਹੀ ਹੋਇਆ ਸੀ, ਸਵਾ ਕੁ ਅੱਠ ਦਾ ਟਾਈਮ ਸੀ ਅਤੇ ਜ਼ਿਆਦਾ ਟਾਈਮ ਨਹੀਂ ਸੀ ਹਾਲੇ ਹੋਇਆ। ਅਤੇ ਬੱਤੀ ਚਲੇ ਗਈ ਸੀ ਅੱਜ ਦਸ ਵਜੇ ਅਤੇ ਮੈਨੂੰ ਇਹ ਸੀ ਕਿ ਚੱਲ ਮੈਂ ਮਸ਼ੀਨ ਦੇ ਵਿੱਚ ਕੱਪੜੇ ਦੁਪਹਿਰੇ ਪਾ ਲੂੰਗੀ, ਬਟ ਮੈਨੂੰ ਇਹ ਨਹੀਂ ਸੀ ਪਤਾ ਕਿ ਬੱਤੀ ਚੱਲ ਜਾਣੀ ਆ। ਬੱਤੀ ਚਲੇ ਗਈ ਸੀ ਰੋਟੀਆਂ ਬਣਾਉਂਦਿਆਂ ਬਣਾਉਂਦਿਆਂ ਨੂੰ, ਫਿਰ ਆਈ ਸ਼ਾਮ ਨੂੰ ਜਾ ਕੇ ਪੰਜ ਛੇ ਵਜੇ ਅਤੇ ਅੱਜ ਕੱਪੜੇ ਨਹੀਂ ਧੋਤੇ। ਅੱਜ ਦੇ ਸੀ ਵੈਸੇ ਤਾਂ ਬੱਚਿਆਂ ਦੇ ਅਤੇ ਇਹਨਾਂ ਦੇ ਕੱਪੜੇ, ਮਤਲਬ ਮੈਂ ਡੇਲੀ ਦੇ ਡੇਲੀ ਧੋ ਹੀ ਲੈਂਦੀ ਹਾਂ, ਰੱਖਦੀ ਨਹੀਂ, ਜੇ ਜੁੜ ਜਾਣ ਫਿਰ ਧੁੱਫਦੇ ਨਹੀਂ ਆ। ਬਸ ਇੱਥੇ ਸਾਰੀ ਚੱਕ ਧਰ ਹੋ ਚੱਲੀ ਸੀ ਸਾਰੀ, ਮਤਲਬ ਟੋਟਲੀ। ਅਤੇ ਸਿਕੰਦਰ ਹੋਣਾਂ ਦੀਆਂ ਸ਼ਰਾਰਤਾਂ ਵੇਖੋ, ਦੁੱਧ ਪੀ ਕੇ ਅਤੇ ਫੇਰ ਕੱਪ ਲੈਣ ਆਇਆ, ਵੀਰੇ ਨੂੰ ਵੀ ਦੇ ਦਿੱਤਾ ਅਤੇ ਆਪ ਵੀ ਫੜ ਲਿਆ। ਅਤੇ ਇੱਥੇ ਉਹਨਾਂ ਦੇ ਪਾਪਾ ਗਏ ਸੀ ਨਹਾਉਣ ਅਤੇ ਮੈਂ ਉਹਨਾਂ ਦੇ ਬਸ ਕੱਪੜੇ ਕੱਢ ਕੇ ਰੱਖਣ ਡਈ ਸੀ ਅਤੇ ਜਿਹੜੇ ਧੋਣ ਵਾਲੇ ਸੀ ਉਹ ਵੀ ਕੱਢ ਕੇ ਰੱਖ ਲਏ ਅਤੇ ਜਿਹੜੇ ਧੋਤੇ ਹੋਣ ਉਹਨਾਂ ਨੂੰ ਦੇ ਦਿੱਤੇ। ਬਸ ਇੱਥੇ ਆਪਣੀ ਟੋਟਲੀ ਸਾਫ਼ ਸਫਾਈ ਹੋ ਚੁੱਕੀ ਆ। ਅਤੇ ਆਹ ਦੇਖੋ ਬਾਹਰ ਦਾ ਮਾਹੌਲ, ਬਹੁਤ ਜ਼ਿਆਦਾ ਧੁੱਪ ਚੜ੍ਹੀ ਆ। ਪ੍ਰਸ਼ਾਦਾ ਪਾਣੀ ਲਾ ਕੇ ਆਪਾਂ ਖਾ ਲਿਆ ਵਾ, ਸਾਫ਼ ਸਫਾਈਆਂ ਕਰ ਲਈਆਂ ਸਾਰੀਆਂ। ਤਾਂ ਦੇਖੋ ਕਿੱਡੀਆਂ ਸੋਹਣੀਆਂ ਰੋਟੀਆਂ ਬਣੀਆਂ ਸੀ। ਭਾਂਡਾ ਛੰਨਾ ਮੈਂ ਸਾਰਾ ਚੱਕ ਲਿਆ ਸੀ, ਇਹਨਾਂ ਦੇ ਪਾਪਾ ਨੂੰ ਤੋਰਤਾ ਸੀ। ਉਸ ਤੋਂ ਬਾਅਦ ਮੇਰਾ ਫਿਰ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ। ਅਤੇ ਸੋ ਇੱਥੇ ਬਸ ਆਪਣੀਆਂ ਰੋਟੀਆਂ ਬਣ ਚੁੱਕੀਆਂ ਸੀ, ਚੱਕ ਧਰ ਆਪਣੀ ਸਾਰੀ ਹੋ ਗਈ, ਸਾਫ਼ ਸਫਾਈਆਂ ਸਾਰੀਆਂ ਹੋ ਗਈਆਂ ਸੀ ਅਤੇ ਨਹਾਵਾਂਗੇ ਹੁਣ ਆਪਾਂ ਸ਼ਾਮਾਂ ਨੂੰ।
ਸਾਰਾ ਕੰਮ ਧੰਦਾ ਹੋ ਗਿਆ ਸੀ ਤੇ ਸੁਲਤਾਨ ਵੀ ਮੇਰੇ ਆਉਂਦਿਆਂ ਨੂੰ ਸੌਂ ਗਿਆ ਸੀ, ਦੁੱਧ ਪੀ ਕੇ ਥੱਕ ਟੁੱਟ ਕੇ ਸੌਂ ਗਿਆ ਸੀ ਤੇ ਮੈਂ ਵੀ ਰੈਸਟ ਕਰ ਲਈ। ਫਿਰ ਮੈਂ ਸ਼ਾਮ ਨੂੰ ਉੱਠ ਕੇ ਨਹਾਈ ਤੇ ਕੱਪੜੇ ਤੇ ਅੱਜ ਧੋਤੇ ਨਹੀਂ ਗਏ। ਤੇ ਇੱਥੇ ਮੈਂ ਨਾ ਸ਼ਾਮੀ ਆਲੂ ਮਟਰਾਂ ਦੀ ਸਬਜ਼ੀ ਲੈ ਲਈ ਸੀ, ਮਤਲਬ ਉਹ ਵੀ ਮੈਂ ਸ਼ਾਮੀ ਬੈਠੀ ਬੈਠੀ ਨੇ ਕੱਢੇ ਸੀ ਮਟਰ, ਤੇ ਇਹਨਾਂ ਦੇ ਪਾਪਾ ਸਾਰੀ ਦਿਹਾੜੀ ਉੱਥੇ ਭੱਠੇ 'ਤੇ ਰਿਹਾ। ਫਿਰ ਆਣ ਕੇ ਜਦੋਂ ਆਏ, ਉਦੋਂ ਚਾਹ ਪਾਣੀ ਬਣਾਇਆ, ਫਿਰ ਉਹਨਾਂ ਲਾਗੇ ਬੈਠੇ ਰਹੇ ਤੇ ਫੋਨ ਮੇਰਾ ਬੱਚਿਆਂ ਕੋਲ ਸੀ। ਇੱਕ ਤਾਂ ਉਹ ਫੋਨ ਦਾ ਖਹਿੜਾ ਨਹੀਂ ਛੱਡਦੇ। ਤੇ ਇੱਥੇ ਬਸ ਦੁੱਧ ਗਰਮ ਧਰਿਆ ਸੀ, ਮਤਲਬ ਰੱਖਿਆ ਸੀ ਗੈਸ 'ਤੇ, ਤੇ ਸਬਜ਼ੀ ਨੂੰ ਮੈਂ ਤੜਕਾ ਲਗਾਉਣਾ ਸੀ। ਬਾਕੀ ਮਤਲਬ ਆਲੂ ਮਟਰ, ਆਲੂ ਵੀ ਕੱਟ ਕੇ ਰੱਖੇ ਸੀ, ਮਟਰ ਵੀ ਕੱਢੇ ਸੀ ਤੇ ਗੰਢੇ ਕੱਢ ਕੇ ਕੱਟ ਕੇ ਤੇ ਮੈਂ ਮਤਲਬ ਬਰਤਨ ਸਾਫ਼ ਕਰਨ ਚਲੇ ਗਈ ਤੇ ਆ ਕੇ ਮੈਂ ਕਟਰ ਕਰਕੇ ਹੁਣ ਮੈਂ ਤੜਕਾ ਲਗਾਉਂਗੀ। ਤੜਕੇ ਦੀ ਤੁਹਾਨੂੰ ਰੈਸਪੀ ਮੇਰੀ ਪਤਾ ਹੀ ਹੈ, ਮੈਂ ਸਿੰਪਲ ਜਿਹੇ ਤਰੀਕੇ ਨਾਲ ਤੜਕਾ ਲਗਾਉਂਦੀ ਹਾਂ। ਇੱਕ ਕੜਛੀ ਤੇਲ ਦੀ ਪਾ ਕੇ ਤੇ ਉਸ ਤੋਂ ਬਾਅਦ ਗੰਢੇ ਤੇ ਹਰੀਆਂ ਮਿਰਚਾਂ ਪਾਈਆਂ। ਕੋਈ ਜ਼ਿਆਦਾ ਮਤਲਬ ਅਦਰਕ ਲਸਣ ਵਗੈਰਾ ਨਹੀਂ ਪਾਇਆ, ਮਤਲਬ ਮਿਲਿਆ ਹੀ ਨਹੀਂ ਅੱਜ, ਪਤਾ ਨਹੀਂ ਕੀ ਗੱਲ ਹੈ, ਤੇ ਇੱਕ ਮਹਿੰਗਾ ਬਹੁਤ ਆ। ਤੇ ਇੱਥੇ ਬਸ ਮੈਂ ਤੜਕਾ ਗੰਢੇ ਭੁੰਨਣ ਵਾਸਤੇ ਰੱਖ ਦਿੱਤੇ ਸੀ। ਓਨਾ ਚਿਰ ਮੈਂ ਆਪਣਾ ਆਟਾ ਛਾਣ ਲਿਆ ਵਾ ਤੇ ਲੂਣ ਮਿਰਚ ਵੀ ਮੈਂ ਪਾ ਕੇ ਪਲੇਟ ਦੇ ਵਿੱਚ ਰੱਖ ਲਿਆ ਸੀ। ਹੁਣ ਆਪਾਂ ਸਿੰਪਲ ਜਿਹੇ ਤਰੀਕੇ ਦੇ ਨਾਲ ਆਪਾਂ ਸਬਜ਼ੀ ਨੂੰ ਤੜਕਾ ਲਗਾ ਲਾਂਗੇ। ਬਟ ਅੱਜ ਨਾ ਮਟਰ ਥੋੜ੍ਹੇ ਕੱਚੇ ਕੱਚੇ ਜਿਹੇ, ਪਹਿਲਾਂ ਉਬਾਲੇ ਨਹੀਂ ਨਾ ਪਾਣੀ ਦੇ ਵਿੱਚ, ਤੇ ਇੱਕ ਮਤਲਬ ਬਹਾਰ ਦੀਆਂ, ਮਤਲਬ ਕੀ ਕਹਿੰਦੇ ਹੁੰਦੇ ਆ, ਜਾਂਦੀਆਂ ਜਾਂਦੀਆਂ ਸਬਜ਼ੀਆਂ ਆਉਂਦੀਆਂ ਵਾ, ਤੇ ਚੰਗੀ ਤਰ੍ਹਾਂ ਬਣੇ ਨਹੀਂ ਮਟਰ, ਥੋੜ੍ਹੇ ਥੋੜ੍ਹੇ ਕੱਚੇ ਜਿਹੇ ਰਹੇ। ਵੈਸੇ ਆਲੂ ਤਾਂ ਐਨ ਚੰਗੀ ਤਰ੍ਹਾਂ ਬਣ ਗਏ ਸੀ ਤੇ ਬਸ ਮਟਰ ਥੋੜ੍ਹੇ ਜਿਹੇ ਕੱਚੇ ਰਹੇ। ਇੱਕ ਘੰਟਾ ਮੈਂ ਸਬਜ਼ੀ ਰਿੰਨੀ ਪੂਰੀ, ਬਟ ਤਾਂ ਵੀ ਨਹੀਂ ਬਣਿਆ, ਪਤਾ ਨਹੀਂ ਕੀ ਚੱਕਰ ਆ। ਤੇ ਇੱਥੇ ਬਸ ਆਪਾਂ ਲੂਣ ਮਿਰਚ ਪਾ ਲਿਆ ਸੀ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਉਸ ਤੋਂ ਬਾਅਦ ਮੈਂ ਸਬਜ਼ੀ ਪਾਤੀ ਸੀ। ਸੋ ਕਿੱਦਾਂ ਦਾ ਲੱਗਾ ਮੇਰਾ ਅੱਜ ਦਾ ਵਲੋਗ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ, ਤੇ ਜਿਹੜੇ ਚੈਨਲ ਤੇ ਨਿਊ ਆਏ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਦਿਓ, ਪਿਆਰ ਦਿਓ ਤੇ ਓਕੇ ਬਾਏ।